ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ ਆਪਣੀ ਮਿਹਰ ਕਰ। ਸਭੇ ਦੀ ਸੰਭਾਲ ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫੇਰ ਹਰ ਵਾਰ ਦੀ ਤਰ੍ਹਾਂ ਤਲਣ ਸਾਹਿਬ ਗੁਰਦੁਆਰਾ ਆਏ ਹਾਂ। ਇੱਥੇ ਨੈਕਸਜਨ ਨੈਚਰੋਪੈਥੀ ਹਸਪੀਟਲ ਵੱਲੋਂ ਜਿਹੜਾ ਕੈਂਪ ਲਗਾਇਆ ਜਾਂਦਾ ਹੈ, ਅਸੀਂ ਡਾਕਟਰ ਸਾਹਿਬ ਨੂੰ ਆਪਣੇ ਨਿਊਜ਼ ਚੈਨਲ ਵੱਲੋਂ ਤੇ ਸਾਰਿਆਂ ਵੱਲੋਂ ਪਹਿਲਾਂ ਤਾਂ ਮੁਬਾਰਕਾਂ ਦਿੰਦੇ ਹਾਂ ਡਾਕਟਰ ਸਾਹਿਬ ਨੂੰ ਕਿ ਇਸ ਹਸਪੀਟਲ ਨੂੰ 8 ਸਾਲ ਅੱਜ ਪੂਰੇ ਹੋ ਗਏ ਨੇ ਆਪਣੀਆਂ ਯੋਗਤਾਵਾਂ ਦੇ ਨਾਲ ਸਰਵਿਸ ਦਿੰਦੇ ਹੋਏ ਤੇ ਲੋਕਾਂ ਦੀ ਜਿਹੜੀਆਂ ਬਿਮਾਰੀਆਂ ਨੂੰ ਦੂਰ ਕਰਨ ਦਾ ਜਿਹੜਾ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ ਹੈ, ਉਹਨੂੰ 8 ਸਾਲ ਪੂਰੇ ਹੋ ਚੁੱਕੇ ਨੇ। ਡਾਕਟਰ ਸਾਹਿਬ, ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਪੂਰੀ ਟੀਮ ਨੂੰ। ਤਾਂ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਤੁਸੀਂ ਬੀੜਾ ਉਠਾਇਆ ਹੈ ਨੈਚੁਰੋਪੈਥੀ ਹਸਪੀਟਲ ਦੇ ਰਾਹੀਂ, ਇਸ ਨੂੰ ਹੁਣ ਤੁਸੀਂ ਕਿੱਥੇ ਕਿੱਥੇ ਤੱਕ ਆਪਣੀ ਬ੍ਰਾਂਚਾਂ ਦੇ ਵਿੱਚ ਲੈ ਕੇ ਗਏ ਹੋ?
ਤਕਰੀਬਨ 47 ਬ੍ਰਾਂਚਾਂ ਨੇ ਜੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ। ਮੁਕਤਸਰ ਸਾਹਿਬ ਦੇ ਵਿੱਚ ਆ, ਬੀਕਾਨੇਰ ਦੇ ਵਿੱਚ ਆ, ਉੱਤਰਾਖੰਡ ਦੇ ਵਿੱਚ ਰੁੜਕੀ ਆ, ਖੁੱਡੇ ਹੈਗੀ ਆ, ਹਾਂਜੀ, ਤੇ ਜਲੰਧਰ ਦੇ ਵਿੱਚ ਤਿੰਨ ਬ੍ਰਾਂਚਾਂ ਨੇ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪਰਸੋਂ ਅਸੀਂ ਫਗਵਾੜੇ ਦੇ ਵਿੱਚ 48ਵੀਂ ਬ੍ਰਾਂਚ ਖੋਲ੍ਹਣ ਜਾ ਰਹੇ ਹੈਗੇ ਹਾਂ। ਉਹ ਜਿੱਥੇ ਵੀ ਅਸੀਂ ਬ੍ਰਾਂਚ ਖੋਲ੍ਹਦੇ ਹੈਗੇ ਆ, ਜਿਵੇਂ ਹੁਣ ਫਗਵਾੜੇ ਖੁੱਲ੍ਹਣ ਜਾ ਰਹੀ ਆ, ਤੇ ਉੱਥੇ ਅਸੀਂ ਆਲਰੇਡੀ ਪਹਿਲਾਂ ਹੀ ਕੈਂਪ ਜਿਹੜੇ ਹੈਗੇ ਉਹ ਸਟਾਰਟ ਕਰ ਦਿੱਤੇ ਆ। ਹੋਲੇ ਮਹੱਲੇ ਤੇ ਅਸੀਂ ਜਿਹੜਾ ਕੈਂਪ ਲਾਇਆ ਸੀ, ਜਿਹੜਾ ਉੱਥੇ ਗੁਰਦੁਆਰਾ ਸਾਹਿਬ ਹੈਗਾ ਆ ਫਗਵਾੜੇ, ਜਿਹੜੀ ਚੰਡੀਗੜ੍ਹ ਰੋਡ ਆ, ਉਹਦੇ ਤੇ ਸੁਖਚੈਨ ਰਾਣਾ ਸਾਹਿਬ, ਉੱਥੇ 2 ਰੋਜ਼ਾ ਕੈਂਪ ਜਿਹੜਾ ਸੀ ਆਲਰੇਡੀ ਲੱਗਾ ਸੀ। ਤੇ ਹੁਣ ਜਿਹੜਾ ਹੈਗਾ 16 ਤਰੀਕ ਨੂੰ ਓਪਨਿੰਗ ਤੇ ਅਸੀਂ ਫਿਰ ਜਿਹੜਾ ਹੈਗਾ ਉਹ 12 ਤੋਂ 5 ਵਜੇ ਤੱਕ ਕੈਂਪ ਲਗਾ ਰਹੇ ਹਾਂ। ਤੇ ਸੰਗਤਾਂ ਨੂੰ ਅਪੀਲ ਆ, ਉੱਥੇ ਵੀ ਹੁੰਮ ਹੁਮਾ ਕੇ ਪਹੁੰਚੋ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੈਗਾ ਆ, ਉਸ ਤੋਂ ਬਾਅਦ ਲੰਗਰ ਹੈਗਾ, ਉਹ ਵੀ ਛਕੋ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਆ ਉਹ ਟ੍ਰੀਟਮੈਂਟ ਕਰੋ।
ਡਾਕਟਰ ਸਾਹਿਬ, ਜਿਹੜਾ ਮਿੱਠਾਪੁਰ ਜਿਹੜੀ ਸਾਡੀ ਮੇਨ ਬ੍ਰਾਂਚ ਹੈ, ਇੱਥੇ ਜਿਹੜਾ ਟ੍ਰੀਟਮੈਂਟ ਕਿੰਨੇ ਤੋਂ ਕਿੰਨੇ ਟਾਈਮ ਦੇ ਵਿੱਚ ਕੀਤਾ ਜਾਂਦਾ ਹੈ ਤੇ ਉਹਦੀ ਕੀ ਆਪਾਂ ਰੂਪਰੇਖਾ ਰੱਖੀ ਹੈ?
ਜੀ, ਜਿਹੜਾ ਸਾਡਾ ਇਹ ਮਿੱਠਾਪੁਰ ਵਾਲਾ ਹੈਗਾ ਜੀ, ਤੇ ਇਹਦਾ ਜਿਹੜਾ ਐਡਰੈਸ ਹੈਗਾ ਉਹ opposite Punjab palace, Mithapur road, near Sandhu HP petrol pump. ਉੱਥੇ ਜਿਹੜਾ ਹੈਗਾ ਸਾਡਾ ਵਰਕਿੰਗ ਆਵਰਸ 9 ਟੂ 9, ਸਵੇਰੇ 9 ਵਜੇ ਤੋਂ ਲੈ ਕੇ ਤੇ ਰਾਤ ਦੇ 9 ਵਜੇ ਤੱਕ ਖੁੱਲ੍ਹਾ ਰਹਿੰਦਾ ਆ। ਲੇਡੀਜ਼ ਪੇਸ਼ੈਂਟ ਜਿਹੜੇ ਹੈਗੇ ਆ, ਉਹ 10 ਤੋਂ 6 ਦੇਖਦੇ ਆ, ਕਿਉਂਕਿ ਲੜਕੀਆਂ 6 ਵਜੇ ਚਲੀਆਂ ਜਾਂਦੀਆਂ। ਬਾਕੀ ਜਿਹੜੇ ਜੈਂਟਸ ਪੇਸ਼ੈਂਟ ਆ, ਉਹ
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, CEO ਨੈਕਸਜਨ ਉਮੀਦ ਇੰਡੀਆ ਪ੍ਰਾਈਵੇਟ ਲਿਮਟਿਡ। ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਸਾਨੂੰ ਇਹ ਜਿਹੜੀਆਂ ਸੇਵਾਵਾਂ ਨਿਭਾਉਂਦਿਆਂ 8 ਸਾਲ ਹੋ ਚੁੱਕੇ ਆ ਔਰ ਨੌਵਾਂ ਸਾਲ ਅੱਜ ਜਿਹੜਾ ਹੈਗਾ ਸਟਾਰਟ ਹੋਣ ਜਾ ਰਿਹਾ ਹੈਗਾ। ਤੇ ਅੱਜ ਵੀ ਕੋਈ ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਦਿਨ ਵੀ ਉਹੀ ਆਇਆ ਐਤਵਾਰ ਦਾ, ਜਿਸ ਦਿਨ ਅਸੀਂ ਇਹ ਕੈਂਪ ਜਿਹੜਾ ਹੈਗਾ ਉਹ ਲਗਾਉਂਦੇ ਹੈਗੇ ਆ। ਤੇ ਅੱਜ ਵੀ ਕੈਂਪ ਲੱਗਾ ਹੋਇਆ ਆ। ਤੇ ਮੈਂ ਆਪ ਜੀ ਨੂੰ ਇੱਕ ਵਾਰੀ ਫਿਰ ਤੋਂ ਅਪੀਲ ਕਰਨੀ ਚਾਹੁੰਦਾ ਕਿ 16 ਤਰੀਕ ਦਿਨ ਮੰਗਲਵਾਰ, ਖਲਵਾੜਾ ਰੋਡ, ਫਗਵਾੜਾ ਵਿਖੇ ਤਕਰੀਬਨ 12 ਵਜੇ ਤੋਂ ਲੈ ਕੇ ਪੂਰਾ ਦਿਨ ਕੈਂਪ ਚੱਲੂਗਾ। ਉੱਥੇ ਆਪ ਜੀ ਪਹੁੰਚ ਕੇ ਸਾਡੀਆਂ ਇਹ ਸੇਵਾਵਾਂ ਲੈ ਸਕਦੇ ਹੋ, ਕਿਉਂਕਿ ਅਸੀਂ ਜਿਹੜੀ ਨਵੀਂ ਬ੍ਰਾਂਚ ਹੈਗੀ ਆ, ਉਹ ਫਗਵਾੜਾ ਵਿਖੇ ਖੋਲ੍ਹਣ ਜਾ ਰਹੇ ਹਾਂ। 16 ਤਰੀਕ ਦਿਨ ਮੰਗਲਵਾਰ, 12 ਵਜੇ ਤੋਂ ਲੈ ਕੇ 5 ਵਜੇ ਤੱਕ ਕੈਂਪ ਲੱਗੂਗਾ। ਉੱਥੇ ਆਪ ਜੀ ਪਹੁੰਚ ਕੇ ਇਹ ਲਾਹਾ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।